ਹਾਂਜੀ, ਨਾਂ ਕੀ ਤੁਹਾਡਾ ਬਾਪੂ ਜੀ?
ਗੁਰਮੇਲ ਸਿੰਘ।
ਕੀ ਦਿੱਕਤ ਤੁਹਾਨੂੰ, ਕੀ ਤਕਲੀਫ ਕੀ ਸੀ?
ਪਤਾ ਨਹੀਂ, ਕੋਈ ਸਮਝ ਨਹੀਂ ਲੱਗੀ, ਬਸ ਚੱਲਦਾ ਚੱਲਦਾ ਮੈਂ ਡਿੱਗ ਪੈਂਦਾ।
ਅੱਛਾ ਜੀ।
ਹਾਂ।
ਕਿੰਨੀ ਕੁ ਦੇਰ ਤੋਂ ਦਿੱਕਤ ਸੀ?
ਦਿੱਕਤ ਤਾਂ ਮੈਨੂੰ 5 ਸਾਲ ਹੋ ਗਏ।
ਹਾਂਜੀ?
5 ਸਾਲ ਹੋ ਗਏ।
ਅੱਛਾ ਜੀ।
ਜੀ।
ਫਿਰ ਤੁਸੀਂ ਇਹਨਾਂ ਨੂੰ ਕਿੱਦਾਂ ਮਿਲੇ ਡਾਕਟਰ?
ਮੈਂ ਪਹਿਲੇ IVY ਦਾਖਲ ਹੋਇਆ।
ਠੀਕ ਹੈ ਜੀ।
ਉੱਥੇ ਵੀ ਉਹਨਾਂ ਨੇ ਟੈਸਟ ਕਰਦੇ ਰਹਿਣਾ, ਉਹ ਫਿਰ MIR ਹੋਈ। MIR ਹੋਈ ਤਾਂ ਉਹ ਉਹਨਾਂ ਨੇ 9 ਦਿਨ ਰੱਖਿਆ, ਫਿਰ ਕਹਿੰਦੇ ਡਿਸਚਾਰਜ ਕਰਨਾ ਤੁਹਾਨੂੰ। ਤੇ ਮੇਰੇ ਨਾਲ ਕੋਈ ਗੱਲ ਨਹੀਂ, ਬੱਚਿਆਂ ਨੂੰ ਕਹਿੰਦੇ ਵੀ ਡੈਡੀ ਨੇ ਇੱਦਾਂ ਹੀ ਰਹਿਣਾ। ਤੇ ਉੱਥੇ ਲੇਡੀ ਇੱਕ ਸੀਗੀ, ਉਹ ਥੈਰੇਪੀ ਵਾਲੀ, ਪ੍ਰਾਈਵੇਟ ਮਹਿਕਮਾ ਸੀ ਉਹ, ਉਹਨੂੰ ਤਨਖਾਹ ਦਿੰਦੇ। ਉਹ ਕਹਿੰਦੀ, "ਤੁਸੀਂ ਅੰਕਲ ਫਿਜ਼ੀਓਥੈਰੇਪੀ ਜ਼ਰੂਰ ਕਰਾਇਓ।" ਤੇ ਇੱਥੇ ਬੰਦਾ ਨੀ ਸਾਨੂੰ ਹਰਿਆਣੇ ਤੋਂ ਮਿਲਿਆ। ਤੇ ਸਾਡੇ ਉਹ ਮੁੰਡਾ ਸੀ ਇੱਕ, ਬੈਂਕ 'ਚ ਲੱਗਾ, ਉਹ ਨਾਲ ਇਹਨਾਂ ਦੇ ਰਿਸ਼ਤੇਦਾਰਾਂ ਦੀ ਕੋਈ ਸੀਗੀ, ਉਹ ਕਹਿੰਦਾ ਹੈ। ਫਿਰ ਡਾਕਟਰ ਨਾਲ ਕੰਟੈਕਟ ਹੋਇਆ, ਫਿਰ ਆਏ ਇੱਧਰ, ਇਹਨੂੰ ਇਲਾਜ ਸ਼ੁਰੂ ਕੀਤਾ। ਇਹ ਤਾਂ ਕਹਿੰਦੇ ਪਹਿਲਾਂ 2-4 ਮਹੀਨੇ 'ਚ, ਫਿਰ ਮਹੀਨੇ 6 ਲੱਗ ਗਏ ਤੇ ਸਰੀਰ ਕੁਛ ਚੱਲਣ ਲੱਗ ਪਿਆ। ਤੇ ਹੌਲੀ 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 ਮੈਂ ਸਟੈਂਡ ਤੇ ਹੋ ਗਿਆ ਖੜ੍ਹਾ। ਸਟੈਂਡ ਤੋਂ ਬਾਅਦ ਫਿਰ ਡੰਡੇ ਤੇ ਆ ਗਿਆ। ਡੰਡੇ। ਠੀਕ ਆ, ਮੈਂ ਪੂਰਾ ਦਿਨ ਦੁਕਾਨ ਤੇ ਰਹਿਣਾ, ਖੇਤਾਂ ਦਾ ਕੰਮ ਵੀ ਕਰ ਲੈਂਦਾ ਬੈਠ ਕੇ। ਥੋੜ੍ਹਾ ਉੱਠਣ ਲੱਗੇ ਜਰਾ ਹੱਥ ਲਾਉਣਾ ਪੈਂਦਾ ਥੱਲੇ।
ਹੁਣ ਤੇ ਬਿਲਕੁਲ ਸਹੀ?
ਹਾਂ, ਠੀਕ ਆ ਮੈਂ, ਜੋ ਕੰਡੀਸ਼ਨ ਮੇਰੀ ਪਹਿਲੇ ਉਹਨਾਂ ਤੋਂ ਬਹੁਤ ਠੀਕ ਆ ਮੈਂ। ਉਮੀਦ ਨਹੀਂ ਸੀ।
ਹੁਣ ਤੁਸੀਂ ਆਪਣੀਆਂ ਜਾ ਕੇ ਪੈਰਾਂ ਤੇ ਚੱਲਦੀਆਂ, ਲੱਤਾਂ ਚੱਲਦੀਆਂ?
ਹਾਂ, ਚੱਲਦੀਆਂ ਵੀ ਅਜੇ ਤੱਕ ਜਿਹੜੀਆਂ ਪਿੰਨੀਆਂ ਉਹ ਭਾਰ ਨਹੀਂ ਸਹਿੰਦੀਆਂ।
ਉੱਦਾਂ ਉਹ ਅੱਗੇ ਨਾਲੋਂ ਕਿੰਨਾ ਪਹਿਲਾਂ ਦਾ?
ਬਹੁਤ ਫਰਕ, ਬਹੁਤ ਫਰਕ, ਦਿਨ ਰਾਤ ਦਾ ਫਰਕ ਆ।
ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ।
ਪਿੰਡ ਕਿਹੜਾ ਜੀ?
ਹਾਂਜੀ?
ਪਿੰਡ ਕਿਹੜਾ ਜੀ?
ਸਾਡਾ ਪਿੰਡ ਡਡਿਆਣਾ ਕਲਾਂ, ਕੋਠੇ ਬਾਤੀਆਂ ਦੇ।
ਹਾਂਜੀ।
ਏਦਾਂ ਇਹ ਮੇਰੇ ਘਰ ਵਾਲੇ ਸੀਗੇ, ਏਦਾਂ ਹੀ ਬਿਮਾਰ ਹੋਏ ਅਚਾਨਕ ਹੀ, ਸਾਨੂੰ ਪਤਾ ਨਹੀਂ ਲੱਗਾ।
ਕੌਣ ਸੀ ਤੁਹਾਡੇ ਜਿਨ੍ਹਾਂ ਦੇ?
ਦਵਾਈ ਖਾਂਦੇ ਖਾਂਦੇ ਵੀ ਵੱਧ ਤੋਂ ਵੱਧ ਹੀ ਹੁੰਦੇ ਚਲੇ ਗਏ, ਘਟੇ ਨਹੀਂ। ਫਿਰ ਅਸੀਂ ਸਾਰੇ ਪਾਸੇ ਬਹੁਤ ਘੁੰਮ ਕੇ ਦੇਖਿਆ, ਸਾਨੂੰ ਕਿਤੇ ਨਹੀਂ ਆਰਾਮ ਦਾ ਮਤਲਬ ਹੀ ਨਹੀਂ ਹੋਇਆ। ਮਤਲਬ ਕਿ ਇੰਨੇ ਜ਼ਿਆਦੇ ਸੀਗੇ, ਲੱਤਾਂ ਚੱਕ ਕੇ ਉੱਪਰ ਕਰੀ ਦੀਆਂ, ਚੱਕ ਕੇ ਥੱਲੇ ਕਰੀ ਦੀਆਂ, ਇਹਨਾਂ ਨੂੰ ਪਤਾ ਹੀ ਨਹੀਂ ਸੀ ਲੱਕ ਤੋਂ ਥੱਲੇ ਮੇਰਾ ਹਿੱਸਾ ਹੈਗਾ ਜਾਂ ਨਹੀਂ ਹੈਗਾ।
ਫਿਰ ਅਸੀਂ IBY ਦਾਖਲ ਹੋਏ ਸਰਕਾਰੀ ਦੇ ਵਿੱਚ, ਆਪਣੇ ਆਰਮੀ ਦੇ ਮਹਿਕਮੇ ਦੇ ਥਰੂ, ਤੇ ਉੱਥੇ ਵੀ ਉਹਨਾਂ ਨੇ ਸਾਨੂੰ 5-6 ਦਿਨ ਰੱਖਿਆ, ਕਹਿੰਦੇ ਡਿਸਚਾਰਜ। ਤੇ ਮੈਂ ਕਿਹਾ ਅਸੀਂ ਤਾਂ ਠੀਕ ਹੋਣਾ ਆ, ਇੱਦਾਂ ਕਿੱਦਾਂ ਆ? ਉਹਨਾਂ ਨੇ ਫਿਰ ਸਾਨੂੰ ਆਪਣੇ ਡਾਕਟਰ ਨੇ ਕਮਰੇ 'ਚ ਬੁਲਾਇਆ, ਮੇਰੇ ਬੱਚਿਆਂ ਨੂੰ ਤੇ ਮੈਨੂੰ, ਕਹਿੰਦੇ ਵੀ ਇੱਦਾਂ ਹੀ ਰਹਿਣੇ ਆ, ਇਹ ਕਦੀ ਠੀਕ ਨਹੀਂ ਹੋਣੇ, ਤੁਸੀਂ ਘਰੇ ਲੈ ਜਾਵੋ ਤੇ ਇਹਦੀ ਸੇਵਾ ਕਰੋ। ਫਿਰ ਅਸੀਂ ਉੱਦਾਂ ਆਏ, ਬੜੇ ਵੀ ਮਨ ਜਿਹਾ ਬੜਾ ਖਰਾਬ ਸਾਡਾ।
ਅੱਛਾ ਜੀ, ਫੇਰ ਤੁਹਾਨੂੰ ਕਿੱਦਾਂ ਫਿਰ ਤੁਸੀਂ ਕਿੱਦਾਂ?
ਸੀਗਾ।
ਹਾਂਜੀ।
ਮੈਂ ਆਪਣੇ ਬੜੀ ਆਸ ਨਾਲ ਗਈ ਸੀ ਉੱਥੇ, ਉਹਨਾਂ ਨੇ ਮੈਨੂੰ ਜਦੋਂ ਜਵਾਬ ਦੇ ਦਿੱਤਾ, ਮੈਂ ਲੈ ਕੇ ਆ ਗਈ, ਘਰ ਆ ਗਏ। ਲੋਕੀ ਸਾਨੂੰ ਪੁੱਛਣ ਕਿੱਦਾਂ ਸੀ, ਉੱਦਾਂ ਕਹਿੰਦੇ ਰਹੇ ਠੀਕ ਹੈ, ਠੀਕ ਹੈ। ਫਿਰ ਉੱਥੇ ਸਾਨੂੰ ਥੈਰੇਪੀ ਵਾਲਾ ਇੱਕ ਕੁੜੀਆਂ ਸੀਗੀਆਂ, ਉਹ ਦੇਖਣ ਆਈਆਂ ਇਹਨਾਂ ਨੂੰ, ਉਹਨਾਂ ਨੇ ਦੇਖਿਆ, ਥੈਰੇਪੀ ਕੀਤੀ, ਦੋ ਕੁ ਦਿਨ ਹੀ ਉਹਨਾਂ ਨੇ ਕੀਤੀ। ਮੈਂ ਉਹਨਾਂ ਨੂੰ ਕਹਾਂ ਤੁਸੀਂ ਮੈਨੂੰ ਇੱਥੇ ਰੱਖ ਲਓ, ਉਹ ਕਹਿੰਦੇ ਅਸੀਂ ਆਂਟੀ ਪ੍ਰਾਈਵੇਟ ਮਹਿਕਮਾ ਆ, ਅਸੀਂ ਨਹੀਂ ਰੱਖ ਸਕਦੇ, ਜੇ ਇਹ ਸਰਕਾਰੀ ਵਾਲੇ ਰੱਖਣ ਫੇਰ ਰਹਿ ਸਕਦੇ ਹਾਂ। ਫਿਰ ਸਾਨੂੰ ਪਤਾ ਨਹੀਂ ਥੈਰੇਪੀ ਕੀ ਚੀਜ਼ ਹੁੰਦੀ ਹੈ ਕੀ ਨਹੀਂ। ਫਿਰ ਅਸੀਂ ਇੱਥੇ ਹਰਿਆਣੇ ਆ, ਇੱਥੇ ਘਰ ਆਏ, ਘਰ ਆ ਕੇ ਫਿਰ ਅਸੀਂ ਹਰਿਆਣੇ ਪਤਾ ਕੀਤਾ ਦੋ ਤਿੰਨਾਂ ਥਾਵਾਂ ਤੋਂ, ਜੇ ਕੋਈ ਸਾਨੂੰ ਦੁਕਾਨ ਮਿਲਦੀ ਸੀ। ਦੋ ਤਿੰਨ ਪੌੜੀਆਂ ਸੀ, ਇਹਨਾਂ ਤੋਂ ਤੁਰੇ ਨਹੀਂ ਹੁੰਦਾ ਸੀ, ਬੱਚੇ ਮੋਢੇ ਤੇ ਹੱਥ ਰੱਖ ਕੇ ਚੱਕਦੇ ਥੱਲਦੇ ਸੀਗੇ। ਫਿਰ ਉਹਦੇ ਬਾਅਦ ਵਿੱਚ ਛੋਟਾ ਮੇਰੇ ਦੇਰ ਦਾ ਮੁੰਡਾ ਸੀ, ਉਹਦੇ ਨਾਲ ਕੋਈ ਮੁੰਡਾ ਬੈਂਕ ਵਿੱਚ ਲੱਗਾ ਸੀ, ਉਹ ਇਹਨਾਂ ਦਾ ਜਵਾਈ ਸੀਗਾ। ਉਹ ਇੱਦਾਂ ਹੀ ਆਇਆ ਤੇ ਕਹਿੰਦਾ, "ਆਂਟੀ ਕਿੱਦਾਂ, ਅੰਕਲ ਠੀਕ ਨੇ?" ਮੈਂ ਕਿਹਾ, "ਇੱਦਾਂ ਹੀ ਆ ਕਾਕੇ।" ਕਹਿੰਦੇ, "ਥੈਰੇਪੀ ਵਾਲਾ ਸਾਨੂੰ ਪਤਾ ਨਹੀਂ ਹੁਣ, ਥੈਰੇਪੀ ਵਾਲਾ ਕੋਈ ਘਰ ਕਰ ਜਵੇ, ਅਸੀਂ ਇੱਦਾਂ ਕਿੱਦਾਂ ਲੈ ਕੇ ਜਾਣਾ, ਕਿੱਦਾਂ ਚੱਕਣਾ ਥੱਲਣਾ?" ਉਹ ਕਹਿੰਦਾ, "ਕੋਈ ਨਹੀਂ, ਮੈਂ ਤੁਹਾਡੀ ਗੱਲ ਕਰਾ ਦੂੰਗਾ, ਜ਼ਰੂਰ ਕੱਲ੍ਹ 11 ਵਜੇ ਆ ਜਾਓਗੇ ਦੇਖਣ।" ਜਦੋਂ ਦੂਆ ਦਿਨ ਹੋਇਆ ਤਾਂ ਉਹਨੇ ਇਹਨਾਂ ਨੂੰ ਦੱਸਿਆ ਜਾ ਕੇ, ਤਾਂ ਇਹ 11 ਵੱਜ ਕੇ ਆਏ ਨਹੀਂ। ਮੈਂ ਫਿਰ, ਮੈਨੂੰ ਕਹਿੰਦੇ ਆਏ ਤਾਂ ਹੈ ਨਹੀਂ ਡਾਕਟਰ ਮੈਨੂੰ ਦੇਖਣ, ਮੈਂ ਠੀਕ ਕਿੱਦਾਂ ਹੋਣਾ? ਮੈਂ ਮੁੰਡੇ ਨਾਲ ਗੱਡੀ 'ਚ ਬਹਿ ਕੇ ਉੱਥੇ ਗਈ। ਜਦ ਦੁਕਾਨ ਤੇ ਗਈ, ਕੋਈ ਪੇਸ਼ੈਂਟ ਦੇਖਦੇ ਪਏ ਸੀਗੇ ਤੇ ਉਹ ਆਪਣੇ ਨਾਲ ਵਾਲੇ ਬੰਦੇ ਨਾਲ ਗੱਲ ਕਰਦੇ ਪਏ, ਅੱਜ ਮੈਂ ਮੱਛੀ ਫਾਰਮ ਕੋ ਬਾਅਦ ਚ ਕੋਠੇ ਪੇਸ਼ੈਂਟ ਦੇਖਣ ਜਾਣਾ। ਮੈਂ ਕਿਹਾ, "ਡਾਕਟਰ ਜੀ, ਮੈਂ ਹੀ ਆਈ ਤੁਹਾਨੂੰ ਲੈਣ ਵਾਸਤੇ।" ਫਿਰ ਇਹ ਆਏ, ਮੈਂ ਆ ਗਈ ਤੇ ਮੇਰੇ ਮਗਰ ਆਏ, ਇਹਨਾਂ ਨੇ ਆ ਕੇ ਦੇਖਿਆ। ਇਹ ਕਹਿੰਦੇ ਸੀ, "ਤੁਸੀਂ ਜਲਦੀ ਨਹੀਂ ਠੀਕ ਹੋਣਾ, ਟਾਈਮ ਲੱਗਣਾ, ਜੇ ਤੁਸੀਂ ਛੇਤੀ ਕਹੋ, ਛੇਤੀ ਨਹੀਂ ਹੋਣਾ।" ਇਹਨਾਂ ਨੇ ਆਪਣਾ ਇਲਾਜ ਸ਼ੁਰੂ ਕੀਤਾ। ਉਹਦੇ ਨਾਲ ਹੁਣ ਵੀ ਇਹ ਆ ਵੀ ਸਾਨੂੰ ਇੰਨਾ ਬਹੁਤ ਕੁਛ ਆ ਇਸ ਵਕਤ, ਪਰਮਾਤਮਾ ਸਭ ਨੂੰ ਆਰਾਮ ਦੇਵੇ, ਬਹੁਤ ਕੁਛ ਹੈ, ਸਾਨੂੰ ਆਸ ਨੇ। ਸਾਨੂੰ ਤਾਂ ਇੰਗਲਿਸ਼ ਡਾਕਟਰਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਸੀਗਾ।
ਫਿਰ ਜਦੋਂ ਇਲਾਜ ਕਰਨ ਲੱਗੇ ਹੌਲੀ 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 ਹੌਲੀ, ਇੱਥੇ ਹੌਲੀ ਹੌਲੀ ਆਪਣੇ ਪੈਰ ਲੱਗ ਪਏ ਹਿਲਾਉਣ, ਲੱਤਾਂ ਲੱਗ ਪਏ ਹਿਲਾਉਣ ਚੂਲੇ ਤੋਂ ਥੱਲੇ। ਹੌਲੀ ਹੌਲੀ ਸਟੈਂਡ ਨਾਲ ਲੱਗ ਪਏ ਤੁਰਨ। ਸਟੈਂਡ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਡੰਡਾ ਲੈ ਲੈਣਾ, ਖੂੰਡੀ ਜਿਹੀ ਲੈ ਲੈਣੀ, ਉਹਦੇ ਨਾਲ ਤੁਰਨ ਲੱਗ ਪੈਣਾ। ਫਿਰ ਖੇਤਾਂ ਨੂੰ ਚੱਲ ਜਾਣਾ, ਖੇਤਾਂ 'ਚ ਕੰਮ ਵੀ ਕਰ ਲੈਂਦੇ ਆ, ਨਾਲ ਬੰਦੇ ਲਾਏ ਹੁੰਦੇ ਆ, ਕੋਲ ਬੈਠ ਵੀ ਜਾਣਾ, ਜਿਹਲੇ ਜੀ ਕਰਨਾ ਕੰਮ ਕਰ ਲੈਣਾ। ਉਹਦੇ ਬਾਅਦ ਵਿੱਚ ਫਿਰ ਹੁਣ ਉੱਦਾਂ ਖੜੇ ਵੀ ਹੋ ਲੈਂਦੇ ਆ, ਇਹ ਦੋ ਚਾਰ ਚੱਕਰ ਲਾ ਵੀ ਲੈਂਦੇ ਕਈ ਵਾਰੀ। ਵੈਸੇ ਸਾਡੇ ਬੱਚੇ ਨਹੀਂ, ਇਹ ਕਹਿੰਦੇ, "ਨਹੀਂ ਡੈਡੀ, ਏਦਾਂ ਨਹੀਂ ਤੁਰਨਾ, ਕਿਤੇ ਮੁੜ ਕੇ ਨਾ ਡਿੱਗ ਜਾਈਏ, ਦੁਬਾਰਾ ਨਾ ਹੋ ਜਿਓ।" ਬਾਕੀ
ਹੁਣ ਅੱਗੇ ਨਾਲ ਬਹੁਤ ਕਿੰਨਾ ਕੁ ਫਰਕ ਹੈ?
ਬਿਲਕੁਲ ਠੀਕ ਹੈ ਸਾਡੇ ਵੱਲੋਂ ਤਾਂ। ਜਿਹੜਾ ਆਪਣਾ ਆਪ ਸਵਾਰਦੇ, ਸਭ ਕੁਝ ਕਰਦੇ, ਬਾਹਰ ਅੰਦਰ ਜਾਂਦੇ ਆ, ਆਪਣਾ ਨਹਾਣ ਧੋਣ ਸਭ ਕੁਝ ਕਰਦੇ, ਜਿੱਥੇ ਜੀ ਕਰਦਾ ਚਲ ਜਾਂਦੇ ਆ, ਜੀ ਕਰਦਾ ਆ ਜਾਂਦੇ ਆ। ਬਿਲਕੁਲ ਠੀਕ ਹੈ ਸਾਡੇ ਲਈ ਤਾਂ। ਕਿੱਥੇ ਅਸੀਂ ਚੱਕ ਕੇ ਮੋਢਿਆਂ ਤੇ ਬੱਚੇ ਮੇਰੇ ਫਲੱਸ਼ ਬਾਥਰੂਮ ਕਰਾਉਂਦੇ ਸੀ, ਨਲਾਣਾ ਨਿਆਣਿਆਂ ਵਾਂਗੂ ਨਲਾਈਦਾ ਸੀ ਅਸੀਂ। ਐਸੇ ਸਾਨੂੰ ਕੋਈ ਦਿੱਕਤ ਨਹੀਂ, ਸਭ ਕੁਝ ਠੀਕ ਹੈ। ਮੈਂ ਤਾਂ ਕਹਿੰਦੀ ਮਹਾਰਾਜ ਜੇ ਕਿਸੇ ਨੂੰ ਦੁੱਖ ਲਾਵੇ ਤਾਂ ਆਰਾਮ ਵਾਲਾ ਲਾਵੇ, ਜਿਹਦੇ ਨਾਲ ਆਰਾਮ ਆ ਜਾਏ।